ਡਿਪਟੀ ਕਮਿਸ਼ਨਰ ਲੁਧਿਆਣਾ ਹਿਮਾਂਸ਼ੂ ਜੈਨ ਨੇ ਵਿਸ਼ਵ ਮਾਨਵ ਰੂਹਾਨੀ ਕੇਂਦਰ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਕੀਤੇ ਜਾ ਰਹੇ ਰਾਹਤ ਕਾਰਜਾਂ ਦੀ ਖੁੱਲ੍ਹ ਕੇ ਸ਼ਲਾਘਾ ਕੀਤੀ। ਸੰਸਥਾ ਦੇ ਪ੍ਰਤੀਨਿਧੀ ਮਨਮੋਹਨ ਜੀ ਨੇ ਦੱਸਿਆ ਕਿ ਸੰਤ ਬਲਜੀਤ ਸਿੰਘ ਜੀ ਦੀ ਪ੍ਰੇਰਣਾ ਨਾਲ ਇਹ ਕੇਂਦਰ ਅੰਮ੍ਰਿਤਸਰ, ਫਿਰੋਜ਼ਪੁਰ, ਪਠਾਨਕੋਟ, ਗੁਰਦਾਸਪੁਰ ਅਤੇ ਕਪੂਰਥਲਾ ਵਿੱਚ ਮੈਡੀਕਲ ਕੈਂਪ ਲਗਾ ਰਿਹਾ ਹੈ। ਜਿੱਥੇ ਪਾਣੀ ਥੱਲੇ ਉਤਰ ਗਿਆ ਹੈ, ਉੱਥੇ ਸਫਾਈ ਅਭਿਆਨ ਚਲਾਏ ਜਾ ਰਹੇ ਨੇ ਅਤੇ ਬਿਮਾਰੀਆਂ ਤੋਂ ਬਚਾਅ ਲਈ ਜਾਗਰੂਕਤਾ ਪੈਂਫਲੇਟ ਵੰਡੇ ਜਾ ਰਹੇ ਨੇ। ਉਨ੍ਹਾਂ ਕਿਹਾ ਕਿ ਸੰਸਥਾ ਹਮੇਸ਼ਾ ਮਨੁੱਖਤਾ ਦੀ ਸੇਵਾ ਲਈ ਤਤਪਰ ਰਹਿੰਦੀ ਹੈ ਅਤੇ ਭੂਚਾਲ ਜਾਂ ਹੜ੍ਹਾਂ ਵਰਗੇ ਸੰਕਟਾਂ ਦੇ ਵਿੱਚ ਤੁਰੰਤ ਸਹਾਇਤਾ ਪਹੁੰਚਾਉਂਦੀ ਹੈ।
ਹਿਮਾਂਸ਼ੂ ਜੈਨ, ਡਿਪਟੀ ਕਮਿਸ਼ਨਰ ਲੁਧਿਆਣਾ। ਅੱਜ ਮੇਰੇ ਨਾਲ ਮਨਮੋਹਨ ਜੀ ਖੜ੍ਹੇ ਨੇ ਵਿਸ਼ਵ ਮਾਨਵ ਰੂਹਾਨੀ ਕੇਂਦਰ ਤੋਂ, ਔਰ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੋ ਸਾਡੇ ਨਾਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਔਰ ਲੁਧਿਆਣਾ ਸ਼ਹਿਰ ਦੇ ਵਿੱਚ ਵੱਖ-ਵੱਖ ਏਰੀਆਜ਼ ਦੇ ਵਿੱਚ ਆਪਣੀ ਪੂਰੀ ਟੀਮਾਂ ਉਹਨਾਂ ਨੇ ਲਾਈਆਂ। ਉਹ ਤੁਹਾਡੇ ਸਾਹਮਣੇ ਅੱਜ 75 ਤੋਂ ਜ਼ਿਆਦਾ ਇੱਥੇ ਸਪਰੇਅ ਮਸ਼ੀਨਾਂ ਉਹ ਅੱਜ ਇੱਥੇ ਆਪਣੀ ਟੀਮ ਦੇ ਨਾਲ ਆਏ ਨੇ। ਔਰ ਉਹ ਇੱਥੇ ਤੁਹਾਨੂੰ ਪਤਾ ਵੀ ਜਿਹੜਾ ਪਾਣੀ ਖੜ੍ਹਾ ਹੋ ਜਾਂਦਾ ਜਿੱਥੇ, ਉੱਥੇ ਮੱਛਰ ਉਹਨਾਂ ਦੀ ਪ੍ਰੋਬਲਮ ਕਾਫੀ ਜ਼ਿਆਦਾ ਹੁੰਦੀ ਹੈ ਤੇ ਵਾਟਰ ਜਿਹੜਾ ਪਾਣੀ ਹੈ ਉਹਦੀ ਮਿਕਸਿੰਗ ਵੀ ਕਈ ਵਾਰ ਹੋ ਜਾਂਦੀ ਹੈ। ਉਹਦੀ ਰੋਕਥਾਮ ਲਈ ਇਹਨਾਂ ਨੇ ਪੂਰੀ ਟੀਮਾਂ ਲਾ ਕੇ ਅੱਡ ਅੱਡ ਖੇਤਰਾਂ ਦੇ ਵਿੱਚ ਇਹ ਅੱਡ ਅੱਡ ਥਾਵਾਂ 'ਤੇ ਭੇਜਣਗੇ ਔਰ ਉੱਥੇ ਸਪਰੇਅ ਕਰਕੇ ਦਵਾਈਆਂ ਵੀ ਇਹਨਾਂ ਕੋਲ ਹੈਗੀਆਂ ਤੇ 5 ਲੱਖ ਕਲੋਰੀਨ ਦੀ ਟੈਬਲੇਟਸ ਵੀ ਇਹਨਾਂ ਕੋਲ ਇਹਨਾਂ ਨੇ ਮੁਹੱਈਆ ਕਰਾਈਆਂ ਤੇ ਤਾਂ ਜੋ ਜਾ ਕੇ ਵੀ ਵਾਟਰ ਪਾਣੀ ਦੇ ਨਾਲ ਫੈਲਣ ਵਾਲੀ ਬਿਮਾਰੀਆਂ ਤੇ ਮੱਛਰਾਂ ਦੇ ਨਾਲ ਫੈਲਣ ਵਾਲੀ ਬਿਮਾਰੀਆਂ ਦਾ ਕੰਟਰੋਲ ਪਾਇਆ ਜਾ ਸਕੇ।
ਸਰ, ਕਈ ਇਲਾਕਿਆਂ ਦੇ ਵਿੱਚ ਗੰਦਗੀ ਕਾਫੀ ਪਾਈ ਗਈ ਹੈ ਲੁਧਿਆਣਾ ਸ਼ਹਿਰ ਦੇ ਕਈ ਇਲਾਕੇ ਇਦਾਂ ਦੇ ਨੇ, ਕਿਸ ਕਿਸ ਇਲਾਕੇ ਦੇ ਵਿੱਚ ਇਹ ਜਿਹੜੇ ਪੰਪ ਭੇਜੇ ਜਾਣਗੇ?
ਨਹੀਂ, ਅਸੀਂ 14-15 ਇਲਾਕੇ ਜਿਹੜੇ ਨੀਵੇਂ ਹੈਗੇ, ਜਿੱਥੇ ਪਾਣੀ ਸਾਨੂੰ ਖੜ੍ਹਾ ਹੋਇਆ ਪਿਛਲੀ ਵਾਰ ਜਦੋਂ ਬਾਰਿਸ਼ਾਂ ਜ਼ਿਆਦਾ ਹੋਈ ਸੀਗੀ, ਉੱਥੇ ਸਾਡੀ ਟੀਮਾਂ ਜਿਹੜੀ ਹੈਗੀ ਉਹ ਜਾਣਗੀਆਂ।
ਸਰ, ਉਸ ਇਲਾਕੇ ਦੇ ਵਿੱਚ ਵੀ ਭੇਜੇ ਜਾਣਗੇ ਪੰਪ ਜਿਸ ਇਲਾਕੇ ਦੇ ਵਿੱਚ ਪਾਣੀ ਨਾ ਖੜਾ ਹੋਣ ਕਰਕੇ ਸਿਰਫ ਬਾੜ ਹੁੰਦਾ ਵਾ, ਮੱਛਰ ਹੁੰਦੇ?
ਬਿਲਕੁਲ ਜੀ ਬਿਲਕੁਲ, ਇਹ ਸਾਰਾ ਅਸੀਂ ਲੁਧਿਆਣਾ ਕਵਰ ਕਰਨਾ ਹੈ ਤੇ ਪ੍ਰਾਇਓਰਟੀਜ਼ ਸਾਡੀ ਹੈਗੀ ਹੈ ਵੀ ਅਸੀਂ 14-15 ਇਲਾਕੇ ਦੇ ਸਾਈਮਲਟੇਨੀਅਸਲੀ ਟੀਮਾਂ ਜਿਹੜੀਆਂ ਕੰਮ ਕਰਨਗੀਆਂ, ਕਾਰਪੋਰੇਸ਼ਨ ਦੀ ਵੀ ਟੀਮਾਂ ਲੱਗੀਆਂ ਹੋਈਆਂ।
ਹੁਣ ਸਸਰਾਲੀ ਦੀ ਕੀ ਪੋਜੀਸ਼ਨ ਹੈ?
ਸਸਰਾਲੀ ਦੀ ਪੋਜੀਸ਼ਨ ਠੀਕ ਹੈ, ਆਊਟ ਆਫ ਡੇਂਜਰ ਹੈ। ਉੱਥੇ ਪਾਣੀ ਜਿਹੜਾ ਹੈਗਾ ਖਾਰ ਲੱਗ ਰਹੀ, ਕਿਉਂਕਿ ਪਾਣੀ ਪਿੱਛੋਂ ਵੀ ਬਾਰਿਸ਼ ਜਿਹੜੀ ਹੈ ਉਹ ਰੁਕੀ ਨਹੀਂ ਹੈਗੀ, ਬਾਰਿਸ਼ ਹੋ ਰਹੀ ਹੈ, ਪਰ ਰਿਲੀਜ਼ ਜਿਹੜਾ ਹੈਗਾ ਉਹ ਕੰਟਰੋਲ ਰਿਲੀਜ਼ ਹੈ, ਜਿਸ ਕਰਕੇ ਪਾਣੀ ਦਾ ਪੱਧਰ ਜਿਹੜਾ ਹੈਗਾ ਉਹ ਨੀਵਾਂ ਹੋ ਚੁੱਕਿਆ ਹੈ ਜ਼ਮੀਨ ਦੇ ਪੱਧਰ ਨਾਲੋਂ, ਤੇ ਜਾਨ ਦਾ ਨੁਕਸਾਨ ਦਾ ਖਤਰਾ ਨਹੀਂ ਹੈਗਾ, ਬਟ ਅਜੇ ਉੱਥੇ ਕੰਮ ਚੱਲਦਾ ਪਿਆ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਲੋਕ ਡਰੇ ਹੋਏ ਨੇ ਪਾਣੀ ਤੋਂ, ਪਾਣੀ ਨੂੰ ਲੈ ਕੇ?
ਨਹੀਂ ਨਹੀਂ, ਹੁਣ ਬਿਲਕੁਲ ਡਰਨ ਦੀ ਲੋੜ ਨਹੀਂ ਹੈ। ਸਾਡਾ ਕੰਮ ਬਿਲਕੁਲ ਤਸੱਲੀ ਨਾਲ ਚੱਲ ਰਿਹਾ। ਉੱਥੇ ਪੂਰਾ ਡਿਪਾਰਟਮੈਂਟ, ਸਾਡੇ ਲੋਕ, ਸਾਡੀ ਪੂਰੀ ਟੀਮਾਂ ਉੱਥੇ ਲੱਗੀਆਂ ਹੋਈਆਂ ਨੇ। ਹੁਣ ਤੋਂ ਅਸੀਂ ਦੇਖ ਰਹੇ ਹਾਂ ਵੀ ਪਾਣੀ ਦੇ ਨਾਲ ਜਿਹੜੀ ਫੈਲਣ ਵਾਲੀ ਬਿਮਾਰੀਆਂ ਸੀ ਉਹਨਾਂ ਤੇ ਕੰਟਰੋਲ ਪਾਉਣਾ ਅਸੀਂ।